ਪਿਆਰੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਆ ਉਹ ਉੱਲੀ ਰੋਗ ਬਾਰੇ ਆ ਤੇ ਕਿਹੜੇ ਉੱਲੀਨਾਸ਼ਕ ਆਪਾਂ ਉੱਲੀ ਰੋਗ ਦੀ ਰੋਕਥਾਮ ਕਰ ਸਕਦੇ ਆ। ਉੱਲੀ ਰੋਗ ਸਾਡੇ ਖੇਤਾਂ ਵਿੱਚ ਕਿਉਂ ਆਉਂਦਾ? ਜਿਨ੍ਹਾਂ ਕਿਸਾਨ ਵੀਰਾਂ ਨੇ ਸਿਫਾਰਿਸ਼ ਕੀਤੀ ਮਾਤਰਾ ਤੋਂ ਵੱਧ ਯੂਰੀਆ ਪਾਈ ਹੈ, ਉਹਨਾਂ ਖੇਤਾਂ ਵਿੱਚ ਵੀ ਉੱਲੀ ਰੋਗ ਛੇਤੀ ਆਊਗਾ। ਜਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਝੋਨੇ ਦੀ ਲਵਾਈ ਹੈ, ਜ਼ਿਆਦਾ ਅਗੇਤੀ ਲਾਈ ਹੈ, ਉੱਥੇ ਵੀ ਉੱਲੀ ਰੋਗ ਛੇਤੀ ਆਊਗਾ। ਜਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਹੁਣ ਤੱਕ ਖੇਤ ਵਿੱਚ ਪਾਣੀ ਖੜਾ ਹੀ ਰੱਖਿਆ, ਖੇਤ ਵਿੱਚ ਇੱਕ ਜਾਂ ਦੋ ਵਾਰ ਪਾਣੀ ਨੂੰ ਨਹੀਂ ਸੁਕਾਇਆ, ਉੱਥੇ ਵੀ ਉੱਲੀ ਰੋਗ ਦਾ ਹਮਲਾ ਹੋਣ ਦੇ ਖਦਸ਼ੇ ਨੇ। ਜਾਂ ਜਿਹੜੇ ਇਲਾਕਿਆਂ ਵਿੱਚ ਲਗਾਤਾਰ ਮੀਂਹ ਪੈ ਰਹੇ ਨੇ, ਬਾਰਿਸ਼ ਹੋ ਰਹੀ ਹੈ, ਨਮੀ ਦੀ ਮਾਤਰਾ ਵੱਧ ਆ ਸਾਡੇ ਵਾਤਾਵਰਨ ਦੇ ਵਿੱਚ, ਉੱਥੇ ਵੀ ਉੱਲੀ ਰੋਗ ਆਉਣ ਦੇ ਜਿਹੜੇ ਆ ਅਸਾਰ ਬਣਦੇ ਆ। ਸੋ ਕਿਸਾਨ ਵੀਰੋ, ਸਮੇਂ-ਸਮੇਂ ਤੇ ਆਪਦੇ ਖੇਤ ਦਾ ਨਿਰੀਖਣ ਕਰਦੇ ਰਹੋ। ਜੇ ਕਿਤੇ ਤੁਹਾਨੂੰ ਲੱਗਦਾ ਆ ਤੁਹਾਡੇ ਖੇਤ ਵਿੱਚ ਉੱਲੀ ਰੋਗ ਤੁਹਾਨੂੰ ਦਿਖਦਾ ਆ ਕਿਸੇ ਵੀ ਤਰ੍ਹਾਂ ਦਾ, ਤਾਂ ਸਿਫਾਰਿਸ਼ ਕੀਤੀ ਜਿਹੜੀ ਹੈ ਉੱਲੀ ਨਾਸ਼ਕ ਦੀ ਮਾਤਰਾ ਜਿਹੜੀ ਹੈ ਉਹਦੀ ਸਪਰੇਅ ਜ਼ਰੂਰ ਕਰੋ। ਕਿਸਾਨ ਵੀਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕਿਸਮਾਂ ਜਿਵੇਂ PR 131, 130, 127, 126, 122, 121 ਤੇ ਹੋਰ ਕਿਸਮਾਂ, ਇਹਨਾਂ ਕਿਸਮਾਂ ਦੇ ਵਿੱਚ ਝੁਲਸ ਰੋਗ ਜਿਹੜਾ ਬੈਕਟੀਰੀਅਲ ਬਲਾਈਟ ਆ, ਇਹਦੇ ਰੋਗ ਨੂੰ ਟਾਕਰਾ ਕਰਨ ਦੇ ਜੀਵਾਣੂ ਪਾਏ ਹੋਏ ਨੇ ਤੇ ਇਹਨਾਂ ਕਿਸਮਾਂ ਦੇ ਉੱਤੇ ਇਸ ਰੋਗ ਦਾ ਹਮਲਾ ਨਹੀਂ ਹੁੰਦਾ, ਝੁਲਸ ਰੋਗ ਬੈਕਟੀਰੀਅਲ ਬਲਾਈਟ ਦਾ। ਤੇ ਯਾਦ ਕਰੋ, ਪਰ ਤੇ ਪਰਾਰ ਸਾਡੇ ਪੂਸੇ 44 ਨੂੰ ਇਸ ਝੁਲਸ ਰੋਗ ਨੇ ਸਾਡੀਆਂ ਤਸੱਲੀਆਂ ਕਰਾ ਦਿੱਤੀਆਂ ਸੀ। ਕਿਸੇ ਕਿਸਾਨ ਨੇ 3 ਸਪਰੇਆਂ ਕੀਤੀਆਂ ਸੀ ਤੇ ਕਿਸੇ ਨੇ 4 ਕੀਤੀਆਂ ਸੀ, ਫਿਰ ਜਾ ਕੇ ਠੀਕ ਹੋਇਆ ਸੀ ਤੇ 100% ਝੁਲਸ ਰੋਗ ਬੈਕਟੀਰੀਅਲ ਬਲਾਈਟ ਸਾਡੇ ਪੂਸੇ 44 'ਚ ਠੀਕ ਨਹੀਂ ਸੀ ਹੋਇਆ। ਤਾਂ ਹੀ ਤੁਹਾਨੂੰ ਐਤਕੀ ਸ਼ੁਰੂ ਤੋਂ ਹੀ ਬੇਨਤੀਆਂ ਕਰਦੇ ਰਹੇ ਹਾਂ ਕਿ ਪੂਸੇ 44 ਦੀ ਕਾਸ਼ਤ ਕਰਨੀ ਆਪਾਂ ਬੰਦ ਕਰ ਦਈਏ। ਪੂਸਾ 44 ਜਦੋਂ ਨਵਾਂ ਨਵਾਂ ਆਇਆ ਸੀ, ਸਾਡੇ ਲਈ ਬੜਾ ਵਰਦਾਨ ਸੀ। ਹੌਲੀ ਹੌਲੀ ਇਹਨੂੰ ਸਾਰੀਆਂ ਬਿਮਾਰੀਆਂ ਲੱਗਣ ਲੱਗ ਪਈਆਂ। ਤੇਲਾ ਇਹਨੂੰ ਸਭ ਤੋਂ ਵੱਧ ਪੈਂਦਾ, ਇਹਨੂੰ ਝੂਠੀ ਕਾਂਗਿਆਰੀ ਪਟਾਕਾ ਜਿਹਨੂੰ ਆਪਾਂ ਹਲਦੀ ਰੋਗ ਕਹਿੰਦੇ, ਉਹ ਵੀ ਸਭ ਤੋਂ ਵੱਧ ਪੈਂਦਾ ਆ। ਸੋ ਇੱਕ ਪਾਸੇ ਤੁਸੀਂ ਵੇਖੋ 131 ਦਾ ਖੇਤ ਆ, ਸ਼ੁਰੂ ਤੋਂ ਬੜਾ ਵਧੀਆ ਤੁਰਿਆ ਆਉਂਦਾ ਤੇ ਹਲੇ ਤੱਕ ਉਹਨੂੰ ਕੋਈ ਰੋਗ ਨਹੀਂ ਪਿਆ। ਤੇ ਜੇ ਵਾਤਾਵਰਨ ਅਨੁਕੂਲ ਰਹਿੰਦਾ ਤੇ PR 131 ਦਾ ਝਾੜ ਆ ਪੂਸੇ 44 ਨੂੰ ਇਸ ਵਾਰ ਫਿਰ ਵੱਧ ਰਹੂਗਾ। ਤੇ ਜਿਹੜਾ ਪੂਸਾ 44, ਇਹਨੇ ਸਾਡੀਆਂ ਐਤਕੀ ਲਕੀਰਾਂ ਕਢਾ ਦਿੱਤੀਆਂ ਕਿਸਾਨਾਂ ਦੀਆਂ। ਸ਼ੁਰੂ ਤੋਂ ਲੈ ਕੇ ਤੁਰਿਆ ਹੀ ਨਹੀਂ ਚੱਜ ਨਾਲ, ਪਤਾ ਨਹੀਂ ਕੀ ਲਟਰਮ ਪਟਰਮ ਸਾਡੇ ਕਿਸਾਨਾਂ ਨੇ ਪਾਇਆ, ਕਿੰਨੀਆਂ ਹੀ ਖਾਦਾਂ ਤੇ ਅਸੀਂ ਖਰਚੇ ਕਰ ਦਿੱਤੇ ਤੇ ਹੁਣ ਸਾਡੇ ਸਪਰੇਆਂ ਤੇ ਵੀ ਪੂਸੇ 44 ਨੂੰ ਬੜੇ ਖਰਚੇ ਹੋ ਜਾਣੇ ਆ। ਸੋ ਬੇਨਤੀ ਹੈ, ਅੱਗੇ ਤੋਂ ਆਪਾਂ ਪੂਸੇ 44 ਦੀ ਕਾਸ਼ਤ ਨਹੀਂ ਕਰਨੀ। ਸਾਡੀਆਂ ਬੜੀਆਂ ਕਿਸਮਾਂ ਹੈ, PR 126 ਸਾਡੇ ਪੰਜਾਬ ਲਈ ਵਰਦਾਨ ਸਾਬਤ ਹੋਈ ਹੈ ਤੀਜੀ ਫਸਲ ਦੇ ਵਿੱਚ ਸਾਡੇ ਲਈ। 131 ਦਾ ਵੀ ਸਾਡਾ ਸੋਹਣਾ ਝਾੜ ਆ। ਸਾਡੀਆਂ ਪੁਰਾਣੀਆਂ ਕਿਸਮਾਂ ਜਿਹੜੀਆਂ, ਉਹਨਾਂ ਦੇ ਵੀ ਸੋਹਣੇ ਝਾੜ ਨੇ। ਕਿਸਾਨ ਵੀਰੋ, ਇੱਕ ਮੁੱਖ ਗੱਲ ਆ ਜਿਹੜੀ ਜ਼ਰੂਰ ਪੱਲੇ ਬੰਨ੍ਹ ਲਿਆ ਜੇ, ਨੋਟ ਕਰ ਲਿਓ। ਜਦੋਂ ਸਾਡਾ ਝੋਨਾ ਗੋਭ ਤੇ ਹੁੰਦਾ, ਗੋਭ ਤੋਂ ਭਾਵ ਜਦੋਂ ਸਾਡੀ ਨਾਲੀ ਭਰੀ ਜਾਂਦੀ ਹੈ, ਭਾਰੀ ਹੋ ਜਾਂਦੀ ਹੈ, ਫੁੱਲ ਜਾਂਦੀ ਹੈ, ਜਿਹਦੇ ਚੋਂ ਸਿੱਟਾ ਬਾਹਰ ਆਉਣ ਦੀ ਕੋਸ਼ਿਸ਼ ਕਰਦਾ, ਤਾਂ ਸਾਡੀ ਉਹ ਗੋਭ ਦੀ ਅਵਸਥਾ ਹੁੰਦੀ ਹੈ।
ਉਦੋਂ ਆਪਾਂ ਉੱਲੀਨਾਸ਼ਕ ਦੀ ਸਪਰੇਅ ਜ਼ਰੂਰ ਕਰਨੀ ਹੈ। ਜੇ ਉਸ ਤੋਂ ਪਹਿਲਾਂ ਸਾਡੇ ਖੇਤ ਵਿੱਚ ਕੋਈ ਰੋਗ ਦਿਖਦਾ ਤਾਂ ਸਪਰੇਅ ਕਰਨੀ ਹੈ, ਨਹੀਂ ਤਾਂ ਉਦੋਂ ਪਹਿਲਾਂ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਗੋਭ ਉੱਤੇ ਸਪਰੇਅ ਆਪਾਂ ਕਿਉਂ ਕਰਨੀ ਹੈ? ਕਿਉਂਕਿ ਬਾਅਦ 'ਚ ਸਾਡੀ ਪਰਾਗਣ ਦੀ ਜਿਹੜੀ ਅਵਸਥਾ ਸ਼ੁਰੂ ਹੋ ਜਾਂਦੀ ਹੈ। ਜੇ ਬਾਅਦ 'ਚ ਕੋਈ ਰੋਗ ਆਉਂਦਾ ਆ ਪਰਾਗਣ ਦੌਰਾਨ, ਤਾਂ ਉਦੋਂ ਅਸੀਂ ਸਪਰੇਅ ਕਰਦੇ ਹਾਂ ਤਾਂ ਸਾਡਾ ਬੂਰ ਝੜਦਾ, ਬੂਰ ਝੜਨ ਨਾਲ ਸਾਡੇ ਝਾੜ ਤੇ ਅਸਰ ਪੈਂਦਾ ਆ। ਸੋ ਆਹ ਪਿੱਛੇ ਤੁਹਾਨੂੰ ਜਿਹੜੀਆਂ ਸਪਰੇਆਂ ਸਾਰੀਆਂ ਦੱਸੀਆਂ, ਇਹ ਬੜੇ ਵਧੀਆ ਟੈਕਨੀਕਲ ਆ। ਇਹਨਾਂ 'ਚੋਂ ਕੋਈ ਸਪਰੇਅ ਦਾ 3 ਉੱਲੀ ਰੋਗ ਖਤਮ ਕਰਨ ਦਾ ਜਿਹੜਾ ਸਮਰੱਥਾ ਆ, ਕੋਈ ਸਪਰੇਅ 2 ਉੱਲੀ ਰੋਗ ਖਤਮ ਕਰਦੀ ਹੈ। ਇਹ ਸਾਰੇ ਬੜੇ ਵਧੀਆ ਟੈਕਨੀਕਲ ਆ। ਆਪਾਂ ਪਹਿਲੇ ਨੰਬਰ ਤੇ ਆ ਗਈ 80 ਗ੍ਰਾਮ ਨਟੀਵੋ, ਇਹਦੇ 'ਚ ਹੁੰਦਾ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਇਹ ਕਿੱਲੇ ਦੀ ਮਾਤਰਾ ਤੁਹਾਨੂੰ ਨਾਲ ਨਾਲ ਦੱਸੀ ਹੋਈ ਹੈ। ਜਾਂ ਆਪਾਂ ਪਾ ਸਕਦੇ ਹਾਂ 200 ml ਐਮੀਸਟਾਰ ਟੌਪ, ਅਜੋਕਸੀਸਟ੍ਰੋਬਿਨ ਪਲੱਸ ਡਾਈਫੈਨਕੋਨਾਜ਼ੋਲ, ਇਹਦੇ 'ਚ ਟੈਕਨੀਕਲ ਹੁੰਦਾ ਆ। ਇਹਦੇ ਦੋ ਟੈਕਨੀਕਲ ਆ, ਨਟੀਵੋ 'ਚ ਵੀ ਦੋ ਟੈਕਨੀਕਲ ਆ। ਜਾਂ 250 ml ਕਸਟੂਡੀਆ ਕਰ ਸਕਦੇ ਹਾਂ, ਇਹਦੇ 'ਚ ਵੀ ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੁੰਦਾ। ਜਾਂ 320 ml ਲਸਚਰ ਪਾ ਸਕਦੇ ਆ, ਇਹ 'ਚ ਫਲੂਜੀਲਾਜ਼ੋਲ ਪਲੱਸ ਕਾਰਬੈਂਡਾਜ਼ਿਮ ਹੁੰਦਾ। ਜਾਂ 150 ml ਆਪਾਂ ਪਲਸਰ ਵੀ ਕਰ ਸਕਦੇ ਹਾਂ, ਇਹਦੇ 'ਚ ਥਾਈਫਲੂਜ਼ਾਮਾਈਡ ਹੁੰਦਾ। ਜਾਂ 27 ਗ੍ਰਾਮ ਐਪਟਿਵ ਕਰ ਸਕਦੇ ਆ, ਇਹਦੇ 'ਚ ਹੈਕਸਾਕੋਨਾਜ਼ੋਲ ਸਾਲਟ ਹੁੰਦਾ। ਤੇ ਜਾਂ 200 ml ਆਪਣੀ ਫੋਲੀਕਿਉਰ ਆ, ਉਹਦੇ 'ਚ ਇਕੱਲਾ ਟੈਬੂਕੋਨਾਜ਼ੋਲ ਹੁੰਦਾ। ਤੇ ਜਾਂ 200 ml ਮੌਨਸਰਨ, ਇਹ 'ਚ ਪੈਨਸਾਈਕਰੋਨ। ਕਿਸਾਨ ਵੀਰੋ, ਜ਼ਰੂਰੀ ਨਹੀਂ ਕਿ ਆਹ ਬ੍ਰਾਂਡ ਨੇਮ ਤੁਹਾਨੂੰ ਦੱਸੇ ਆ ਤੇ ਤੁਸੀਂ ਸਿਰਫ ਇਹਨਾਂ ਬ੍ਰਾਂਡਾਂ ਦੀ ਹੀ ਸਪਰੇਅ ਕਰਨੀ ਆ। ਇਹ ਤੁਹਾਨੂੰ ਤਾਂ ਦੱਸੇ ਆ ਕਿਉਂਕਿ ਇਹਨਾਂ ਨਾਵਾਂ ਕਰਕੇ ਜਿਹੜੀਆਂ ਸਾਡੀਆਂ ਇਹ ਦਵਾਈਆਂ ਮਸ਼ਹੂਰ ਹੈ। ਕਿਸੇ ਵੀ ਕੰਪਨੀ ਦਾ ਜੇ ਆਹ ਟੈਕਨੀਕਲ ਮਿਲਦਾ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ, ਬਾਏ ਨੇਮ ਦਵਾਈ ਮਹਿੰਗੀ ਹੁੰਦੀ ਆ ਤੇ ਸਾਡੀ ਵਿੱਤ ਓਨੀ ਨਹੀਂ ਹੁੰਦੀ। ਤੁਸੀਂ ਆਪਣੀ ਵਿੱਤ ਮੁਤਾਬਕ ਕਿਸੇ ਹੋਰ ਕੰਪਨੀ ਦਾ ਕੋਈ ਜੇ ਬਾਏ ਨੇਮ ਨਾਲੋਂ ਕੋਈ 400-500 ਲੀਟਰ ਸਸਤਾ ਤਾਂ ਕਰ ਸਕਦੇ ਹੋ, ਪਰ ਪੱਕਾ ਬਿੱਲ ਜ਼ਰੂਰ ਨਾਲ ਲਿਆ ਕਰੋ। ਪੱਕਾ ਬਿੱਲ ਜਦੋਂ ਤੁਸੀਂ ਲੈਂਦੇ ਹੋ ਤਾਂ ਉਸ ਦਵਾਈ ਦੀ ਉਦੋਂ ਹੀ ਸ਼ਿਓਰਟੀ ਹੋ ਜਾਂਦੀ ਕਿ 100% ਉਹ ਸਾਡੀ ਦਵਾਈ ਸ਼ੁੱਧ ਆ। ਕਿਸੇ ਵੀ ਤਰ੍ਹਾਂ ਦੀ ਖੇਤੀ ਸਮੱਗਰੀ ਆ, ਉਹਦਾ ਤੁਸੀਂ ਪੱਕਾ ਬਿੱਲ ਜ਼ਰੂਰ ਨਾਲ ਲੈਣਾ ਆ। ਤੇ ਇੱਕ ਮੁੱਖ ਗੱਲ ਇਹ ਆ ਵੀ ਜਦੋਂ ਆਪਾਂ ਉੱਲੀਨਾਸ਼ਕ ਦੀ ਸਪਰੇਅ ਕਰਨੀ ਆ, ਘੱਟੋ ਘੱਟ 200 ਲੀਟਰ ਆਪਾਂ ਪਾਣੀ ਲਾਉਣਾ, ਫਿਰ ਜਾ ਕੇ ਸਾਡਾ ਜਿਹੜਾ ਉੱਲੀਨਾਸ਼ਕ ਆ ਜ਼ਿਆਦਾ ਅਸਰਦਾਰ ਹੁੰਦਾ ਆ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।